ਪਾਰਕ ਦੇ ਵਿੱਚ ਇੱਕ ਬਾਪੂ, ਇਹ ਬਜ਼ੁਰਗ ਪਿਆ, ਅੱਖਾਂ ਤੋਂ ਬਿਲਕੁਲ ਅੰਨ੍ਹਾ ਹੋ ਚੁੱਕਿਆ, ਦਿਖਾਈ ਨਹੀਂ ਦਿੰਦਾ ਬਾਪੂ ਨੂੰ। ਇੱਕ ਸੀਨੀਅਰ ਸਿਟੀਜ਼ਨ ਬਜ਼ੁਰਗ ਬੰਦਾ ਅੱਜ ਅੱਖਾਂ ਤੋਂ ਅੰਨ੍ਹਾ ਹੋ ਕੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ, ਪਰ ਇਹਨੂੰ ਪੁੱਛਣ ਵਾਲਾ, ਇਹਨੂੰ ਆਇਡੈਂਟੀਫਾਈ ਕਰਨ ਵਾਲਾ, ਇਹਨੂੰ ਦੇਖਣ ਵਾਲਾ ਕੋਈ ਨਹੀਂ। ਇਹ ਸਜਾਖਿਆਂ ਦੇ ਸ਼ਹਿਰ ਵਿੱਚ ਅੰਨ੍ਹਾ ਨਹੀਂ, ਅੰਨ੍ਹਿਆਂ ਦੇ ਸ਼ਹਿਰ ਦੇ ਵਿੱਚ ਇੱਕ ਸਜਾਖਾ ਬੈਠਾ। ਸ਼ਰਮ ਤੇ ਰਿਸ਼ਤੇਦਾਰੀ ਮੰਨਣ ਦੀ ਆ। ਜੇ ਸ਼ਰਮ ਮੰਨੀਏ ਤਾਂ ਇਹ ਸਾਡਾ ਪਿਓ ਹੀ ਆ।
ਚਾਚਾ ਮੇਰਾ ਰਹਿੰਦਾ, ਉਹਦੇ ਕਹਿਣ ਦਾ ਮਤਲਬ ਚਾਰ ਮੁੰਡੇ ਆ, ਉਹ ਦੇਖ ਨਹੀਂ ਸਕਦੇ।
ਹੂੰ।
ਹੁਣ ਜਿੱਦਾਂ ਮੇਰੀ ਹਾਲਤ ਹੈ, ਦੇਖ ਨਹੀਂ ਸਕਦੇ।
ਬਾਬਾ ਜੀ, ਕੀ ਦਿੱਕਤ ਹੈ ਤੁਹਾਨੂੰ?
ਹਾਂਜੀ, ਮੇਰੇ ਬਸ ਖਾਲੀ ਸਾਰੇ ਇਲਾਜ ਕਰਦੇ ਆ, ਇਲਾਜ ਸਾਰੇ ਹੀ ਕਰਦੇ ਆ।
ਹਾਂਜੀ, ਹਾਂ, ਇਲਾਜ ਸਾਰਾ ਹੋ ਜਾਊਗਾ, ਤੁਸੀਂ ਦੱਸੋ ਕੀ ਦਿੱਕਤ ਹੈ ਤੁਹਾਨੂੰ?
ਇੱਕ ਮੇਰੇ ਮੋਢੇ 'ਤੇ ਬਹਿ ਕੇ ਇੱਥੇ
ਬੈਕ ਦੁਖਦੀ ਹੈ? ਮੋਢੇ ਦੁਖਦੇ ਹੈ?
ਮੋਢੇ ਤੇ ਕਮਰ ਤੇ ਕਿਸੇ ਮੌਕੇ ਪੇਟ 'ਚ ਦਰਦ ਹੋਣ ਲੱਗ।
ਅੱਛਾ, ਕਮਰ ਦੁਖਦੀ ਹੈ, ਪੇਟ 'ਚ ਦਰਦ ਹੁੰਦੀ ਹੈ। ਤੇ ਦਿਖਦਾ ਤੁਹਾਨੂੰ ਅੱਖਾਂ ਤੋਂ ਕੁਛ?
ਮੈਨੂੰ ਇਹ ਸਾਈਡ ਮਾੜਾ ਮੋਟਾ ਜਿਹਾ ਇੱਧਰ ਇੱਧਰ, ਹਾਂ, ਉਹਨੇ ਪੂਰੇ ਇਹ ਦੇਖੋ ਨੀਲਾ ਧੁੱਪ ਹੈ ਦਿਖਦੀ ਹੈ ਇਹਦੇ ਚੋਂ, ਇਹ ਸਾਈਡ ਵਾਲੇ ਨਹੀਂ ਦਿਖਦਾ।
ਬਸ ਇੱਕ ਅੱਖ ਤੋਂ ਮਾੜਾ ਮਾੜਾ ਦਿਖਦਾ ਬਸ। ਹਾਂ ਹਾਂ, ਕੁਛ ਨਹੀਂ ਦਿਖਦਾ। ਅੱਛਾ ਜੀ।
ਬਾਪੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਿਲਕੁਲ ਹੀ ਨਜ਼ਰ ਨਹੀਂ ਆਉਂਦਾ?
ਹਾਂ, ਇੱਧਰ ਮਾੜਾ ਮੋਟਾ ਹੁੰਦਾ, ਇੱਧਰ ਬੰਦ ਹੈ।
ਅੱਛਾ, ਹਨੇਰਾ ਚਾਨਣ ਜਿਹਾ ਪੈਂਦਾ
ਹਾਂ, ਲਾਈਟ ਆਏ ਤੇ ਜ਼ਿਆਦਾ ਦਿੱਕਤ
ਆ। ਹੁਣ ਲੈਟਰਿਨ ਕਰਕੇ ਹੱਥ ਨਾਲ ਹੀ ਸਿੱਟਤੀ ਤੂੰ ਉੱਧਰ।
ਦਿਖਦਾ ਨਹੀਂ ਕਿ ਹੁਣ ਜਾਊਂਗਾ ਤਾਂ ਫਿਰ ਕੰਮ ਕਰਾਂ।
ਇੱਥੇ ਹੀ ਕਰ ਲੈਣਾ ਹੱਥ ਦੀ।
ਵਧੀਆ। ਮੇਰਾ ਨਾਮ ਹੈ ਕਿਹੜਾ ਲਿਖਾਵਾ?
ਹੂੰ।
ਉਹਨੂੰ ਬੰਦਾ ਆਇਆ ਨਹੀਂ ਨਾਲ,
ਬੁਲਾਇਆ ਸੀ ਕਿਸੇ ਨੂੰ?
ਉਹ ਰੋਟੀ ਦੇ ਕੇ ਜਾਂਦਾ ਨਾ।
ਬਾਬਾ ਇੱਥੇ ਹੀ ਆ ਮੈਂ, ਇੱਥੇ ਹੀ ਆ ਮੈਂ।
ਆ ਜਾਓ ਫਿਰ।
ਕੋਈ ਨਹੀਂ, ਮੈਂ ਇੱਥੇ ਹੀ ਆ, ਕੋਈ ਨਹੀਂ, ਕੋਈ ਨਹੀਂ,
ਆਹ ਦੀਪਕ, ਇਹਨੇ ਇਹਨੇ ਬੁਲਾਇਆ ਮੁੰਡੇ ਨੇ ਸਾਨੂੰ,
ਕਿਹੜਾ ਨਾਂ ਲਿਖਾਂ?
ਇੱਥੇ ਹੀ ਆ ਮੈਂ, ਕੋਈ ਗੱਲ ਨਹੀਂ।
ਹਾਂ,
ਇਹਨੇ ਬੁਲਾਇਆ ਸਾਨੂੰ, ਇਹਨੇ ਦੱਸਿਆ ਸੀ।
ਪੱਕਾ ਹੀ ਲਿਖਾਦਾ।
ਹੈਂ?
ਉਹਨੂੰ ਕਹਿੰਦੇ ਉੱਧਰ ਮੈਨੂੰ ਬਾਬਾ ਕਹਿੰਦੇ ਹੈ ਤੇ ਪੱਕਾ ਨਾਮ ਮੇਰਾ ਪੱਪੂ ਹੈ।
ਹੂੰ। ਪੱਪੂ ਆ।
ਹਾਂ,
ਪੱਪੂ, ਕੀ ਕੰਮ ਕਰਦੇ ਸੀ ਤੁਸੀਂ?
ਮੈਂ ਪਹਿਲੇ ਚਲਾਉਂਦਾ ਸੀ ਰਿਕਸ਼ਾ,
ਅੱਛਾ,
ਇਹਦੇ ਕਰਕੇ ਬੰਦ ਕਰਤਾ ਕਾਫੀ।
ਨਿਗਾਹ ਕਰਕੇ।
ਹਾਂ,
ਹੂੰ।
ਮਾੜਾ ਮੋਟਾ ਬੰਦ ਸੀਗਾ, ਜਗਦਾ ਵਾ ਮੋਰਚੇ ਜਿਹਾ ਹੋ ਗਿਆ, ਇਹਨਾਂ ਕਰਕੇ ਬੰਦ ਹੋ।
ਓਕੇ। ਫਿਰ ਰਿਕਸ਼ਾ ਚਲਾਉਣੋਂ ਹਟ ਗਏ।
ਹਾਂ, ਉਹਦੇ ਬਾਅਦ ਇੱਥੇ ਬੈਠੇ ਆ।
ਫਿਰ ਉਹ ਤੋਂ ਬਾਅਦ ਹੂੰ।
ਪਾਰਕ 'ਚ। ਇਹ
ਪਹਿਲਾਂ ਤਾਂ ਢਾਬੇ ਢੁੱਬੇ ਤੇ ਵੀ ਲੱਗੇ ਸੀ ਕਿਤੇ?
ਉਹ ਕਾਫੀ ਦੇਰ ਮੇਰੇ ਕੋਲ ਹੀ ਹੈ ਰੇਹੜੀ ਗਾਂਧੀ ਨਗਰ।
ਹੂੰ, ਗਾਂਧੀ ਨਗਰ। ਬੱਚੇ ਕਿੰਨੇ ਤੁਹਾਡੇ?
ਬੱਚੇ ਮੇਰੀ ਕੁੜੀ ਇੱਕ ਹੀ, ਉਹ ਬਾਹਰ ਹੈ,
ਹੂੰ। ਬਾਹਰ ਕਿੱਥੇ?
ਜੰਮੂ।
ਜੰਮੂ ਵਿਆਹੀ ਹੋਈ ਆ।
ਵਿਆਹੀ ਨਹੀਂ ਹੈ, ਉਹ ਵੀ ਆਸ਼ਰਮ ਹੈ, ਉਹ ਵੀ ਆਸ਼ਰਮ ਵਾਲੇ ਰਹਿੰਦੇ ਹੈ।
ਹੂੰ। ਆਸ਼ਰਮ 'ਚ ਰਹਿੰਦੀ ਉਹ ਵੀ?
ਹਾਂ,
ਕਿਉਂ ਆਸ਼ਰਮ 'ਚ ਕਾਹਤੋਂ ਰਹਿੰਦੀ ਆ ਉਹ?
ਉਹ ਬਚਪਨ 'ਚ ਹੀ ਛੱਡਤੀ ਉਹ ਮੇਰੇ ਰਿਸ਼ਤੇਦਾਰ।
ਅੱਛਾ, ਅਪਾਹਜ ਸੀਗੀ? ਅਪਾਹਜ ਸੀ ਉਹ?
ਹਾਂ,
ਦਿਮਾਗੀ ਦਿਮਾਗੀ ਤੌਰ ਤੇ ਅਪਾਹਜ ਸੀ?
ਨਹੀਂ ਨਹੀਂ, ਉਹ ਬਚਪਨ 'ਚ ਛੋਟੇ ਹੁੰਦੇ ਹੀ ਛੱਡਤਾ ਇਹਨੇ।
ਹਾਂ। ਇਹ ਛੋਟੇ ਤੇ ਘਰ ਵਾਲੀ ਤੁਹਾਡੀ?
ਘਰ ਵਾਲੀ ਮੇਰੀ ਮਰ ਗਈ ਹੈ ਤੇ ਉਹ ਵੀ ਮਰ ਗਿਆ, ਇਕੱਲਾ ਮੈਂ ਹੀ ਬੈਠਾ।
ਅੱਛਾ, ਤੁਹਾਡਾ ਪਿੱਛੋਂ ਪਿੰਡ ਕਿਹੜਾ ਵਾ?
ਦੱਸਿਆ ਤੇ ਹੈਗਾ, ਜੰਮੂ ਹੈ, ਜੰਮੂ ਤੋਂ ਅੱਗੇ ਹੈਗਾ ਨਵਾਂ ਸ਼ਹਿਰ।
ਕਿਹੜਾ ਹੈ?
ਨਵਾਂ ਸ਼ਹਿਰ
ਨਵਾਂ ਸ਼ਹਿਰ ਜੰਮੂ 'ਚ ਥੋੜੀ, ਨਵਾਂ ਸ਼ਹਿਰ ਤਾਂ ਪੰਜਾਬ 'ਚ ਪੈਂਦਾ।
ਹੈਗਾ, ਹੈਗਾ ਜੀ।
ਜੰਮੂ ਤੋਂ ਅੱਗੇ ਵੀ ਨਵਾਂ ਸ਼ਹਿਰ ਪੈਂਦਾ ਕੋਈ?
ਹਾਂ, ਨਵੇਂ ਸ਼ਹਿਰ ਤੋਂ ਅੱਗੇ ਪਿੰਡ ਪੈਂਦਾ
ਕਿਹੜਾ?
ਝੁਆਲਾ।
ਝਵਾਲਾ।
ਹਾਂ
ਤੁਹਾਡਾ ਪਿੰਡ ਆ ਝਵਾਲਾ ਹੈ?
ਹਾਂ।
ਉੱਥੇ ਤੁਹਾਡੇ ਭੈਣ ਭਰਾ ਰਹਿੰਦੇ ਹੋਣਗੇ?
ਭੈਣ ਭਰਾ ਚਾਚਾ ਮੇਰਾ ਰਹਿੰਦਾ, ਉਹਦੇ ਕਹਿਣ ਦਾ ਮਤਲਬ ਚਾਰ ਮੁੰਡੇ ਆ, ਉਹ ਦੇਖ ਨਹੀਂ ਸਿਖਾਉਂਦੇ।
ਹੂੰ।
ਹੁਣ ਜਿੱਦਾਂ ਮੇਰੀ ਹਾਲਤ ਹੈ, ਦੇਖ ਨਹੀਂ ਸਿਖਾਉਂਦੇ।
ਦੇਖ ਨਹੀਂ ਸਕਦੇ?
ਰਿਸ਼ਤੇਦਾਰ ਦੇ ਮੁੰਡੇ ਆ, ਦੇਖ ਨਹੀਂ ਸਿਖਾਉਂਦੇ। ਜੇ ਪੈਸੇ ਖਤਮ ਹੋ ਜਾਣ, ਇਸ ਕਰਕੇ ਮੈਂ ਜਾਂਦਾ ਨਹੀਂ ਕਿ ਪੈਸੇ ਨਹੀਂ ਦਿੰਦੇ, ਦਿਹਾੜੀ ਲਾਓ ਤੇ ਜਾਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਹੁਣ ਕਦੋਂ ਬੁਲਾਓਗੇ?
ਅਸੀਂ ਲੁਧਿਆਣੇ ਖੜੇ ਆ ਜੀ। ਲੁਧਿਆਣੇ ਚਾਂਦ ਸਿਨੇਮਾ ਦੇ ਬਿਲਕੁਲ ਮੂਹਰੇ ਇੱਕ ਪਾਰਕ ਬਣੀ ਹੋਈ ਹੈ।
ਬੈਠ ਸਾਹਮਣੇ
ਇਹ ਜਿਹੜਾ ਵੱਡਾ ਰੋਡ ਆ ਜਲੰਧਰ ਰੋਡ, ਜਲੰਧਰ ਤੋਂ ਲੁਧਿਆਣਾ ਰੋਡ, ਉਸ ਰੋਡ ਦੇ ਉੱਪਰ ਹੀ ਚਾਂਦ ਸਿਨੇਮਾ ਵਾ।
ਪੋਸਟ ਆਫਿਸ।
ਤੇ ਉੱਥੇ ਪਾਰਕ ਦੇ ਵਿੱਚ ਇੱਕ ਬਾਪੂ, ਇਹ ਬਜ਼ੁਰਗ ਪਿਆ, ਅੱਖਾਂ ਤੋਂ ਬਿਲਕੁਲ ਅੰਨਾ ਹੋ ਚੁੱਕਿਆ, ਦਿਖਾਈ ਨਹੀਂ ਦਿੰਦਾ ਬਾਪੂ ਨੂੰ। ਬਾਪੂ ਨੇ ਹੁਣੇ ਜਦੋਂ ਅਸੀਂ ਆਏ ਆ, ਸਾਡੇ ਸਾਹਮਣੇ ਹੀ ਲੈਟਰਿਨ ਜਿਹੜੀ ਕੀਤੀ ਹੋਈ ਸੀ ਹੱਥ ਨਾਲ ਕੱਢ ਕੇ ਉੱਧਰ ਸਿੱਟਤੀ। ਬਾਪੂ ਨੂੰ ਜਦੋਂ ਪੁੱਛਿਆ, ਬਾਪੂ ਕਹਿੰਦਾ ਮੇਰੇ ਤੁਰ ਤਾਂ ਹੁੰਦਾ ਨਹੀਂ, ਮੈਂ ਐਂ ਇੱਥੇ ਬੈਠਾ ਹੀ ਕਰ ਲੈਣਾ, ਹੱਥ ਨਾਲ ਹੀ ਕੱਢ ਕੇ ਸਿੱਟ ਦਿੰਦਾ। ਤੇ ਉਹਨਾਂ ਹੱਥਾਂ ਨਾਲ ਹੀ ਬਾਪੂ ਰੋਟੀ ਖਾ ਵੀ ਲੈਂਦਾ ਵਿਚਾਰਾ। ਆ ਦੇਖੋ ਹੱਥ ਕਿਵੇਂ ਕਾਲੇ ਹੋਏ ਪਏ ਨੇ। ਹਾਲਾਂਕਿ ਇਹਨੂੰ ਚਾਰ ਦਿਨ ਪਹਿਲਾਂ ਹੀ ਬਾਪੂ ਨੂੰ ਦੀਪਕ ਉਹਨਾਂ ਨੇ ਇਸ਼ਨਾਨ ਕਰਾਇਆ। ਵੀਰਾ ਦੀਪਕ ਆ, ਇਹਨੇ ਸਾਨੂੰ ਦੱਸਿਆ ਸੀ, ਵੀਡੀਓ ਬਣਾ ਕੇ ਭੇਜੀ ਸੀ।
ਬਜ਼ੁਰਗ ਦੇ ਪਹਿਲਾਂ ਵਾਲੇ ਹਾਲਾਤ, ਉਹ ਵੀ ਅਸੀਂ ਵੀਡੀਓ ਸ਼ੇਅਰ ਕੀਤੀ ਆ ਵੀ ਕਿੰਨੇ ਮਾੜੇ ਹਾਲਾਤ 'ਚ ਇੱਥੇ ਪਏ ਸੀ, ਕਿੰਨੇ ਗੰਦੇ ਕੱਪੜੇ ਸੀ ਇਹਨਾਂ ਦੇ।
ਪਹਿਲੇ ਵੀ ਆਏ ਸੀ।
ਤੇ ਵੀਰ ਹੋਣੀ ਕਹਿੰਦੇ ਵੀ ਸਾਨੂੰ ਤਰਸ ਆਇਆ, ਸਾਨੂੰ ਲੱਗਿਆ ਵੀ ਅਸੀਂ ਆਪਣਾ ਫਰਜ਼ ਨਿਭਾਈਏ, ਅਸੀਂ ਬਾਪੂ ਦਾ ਇਸ਼ਨਾਨ ਕਰਾ ਕੇ ਕੱਪੜੇ ਚੇਂਜ ਕਰਾਤੇ। ਅੱਜ ਜੇ ਗੱਲ ਕਰੀਏ, ਬਾਪੂ ਵੇਦ ਪ੍ਰਕਾਸ਼ ਆਪਣਾ ਨਾਮ ਦੱਸਦੇ ਨੇ, ਬਾਂਹ ਤੇ ਵੀ ਲਿਖਿਆ ਹੋਇਆ। ਹਰਬੰਸ ਲਾਲ ਆਪਣੇ ਪਿਤਾ ਜੀ ਦਾ ਨਾਮ ਦੱਸਦੇ ਨੇ। ਜੰਮੂ ਕਸ਼ਮੀਰ ਤੋਂ ਬਾਪੂ ਜੀ ਦੱਸਦੇ ਨੇ, ਬਾਰਡਰ ਦੇ ਏਰੀਏ ਤੋਂ ਆ, ਕਸ਼ਮੀਰ ਤੋਂ, ਜੰਮੂ ਤੋਂ ਨਹੀਂ, ਕਸ਼ਮੀਰ ਤੋਂ ਆ। ਔਰ ਉੱਥੇ ਸ਼੍ਰੀਨਗਰ ਆਪਣਾ ਨਵਾਂ ਸ਼ਹਿਰ ਇਲਾਕਾ ਪੈਂਦਾ ਕੋਈ, ਉਹ ਬਾਰਡਰ ਏਰੀਆ, ਉਹਦੇ ਕੋਲੇ ਪਿੰਡ ਆ ਝਵਾਲਾ, ਉੱਥੋਂ ਦਾ ਰਹਿਣ ਵਾਲਾ ਬਾਪੂ ਕਹਿੰਦਾ ਮੈਂ। ਇੱਕ ਬੇਟੀ ਆ, ਘਰ ਵਾਲੇ ਦੀ ਡੈਥ ਹੋ ਗਈ ਸੀ, ਮਾਂ ਪਿਓ ਦੀ ਵੀ ਡੈਥ ਹੋ ਗਈ ਸੀ, ਤੇ ਉਹ ਬੇਟੀ ਵੀ ਆਸ਼ਰਮ 'ਚ ਹੀ ਆ ਜੰਮੂ ਕਿਸੇ 'ਚ, ਛੋਟੀ ਹੁੰਦੀ ਹੋਈ ਕਹਿੰਦੇ ਆਸ਼ਰਮ ਛੱਡਤੀ ਸੀ। ਰਿਕਸ਼ਾ ਚਲਾਉਂਦੇ ਸੀਗੇ, ਆਪਦਾ ਗੁਜ਼ਾਰਾ ਕਰਦੇ ਸੀ, ਉੱਥੇ ਹੀ ਚੌਂਕ ਦੇ ਵਿੱਚ, ਗਾਂਧੀ ਚੌਂਕ 'ਚ ਸੌ ਜਾਂਦੇ ਸੀ ਰੇਹੜੀ ਤੇ। ਹੁਣ ਹੌਲੀ ਹੌਲੀ ਅੱਖਾਂ ਦੀ ਲਾਈਟ ਖਤਮ ਹੋ ਗਈ, ਇੱਕ ਅੱਖ ਤੋਂ ਦਿਖਣੋਂ ਹਟ ਗਿਆ, ਫਿਰ ਰਿਕਸ਼ਾ ਚਲਾਉਣਾ ਬੰਦ ਕਰਤਾ। ਹੁਣ ਦੂਜੀ ਅੱਖ ਤੋਂ ਵੀ ਦਿਖਣੋਂ ਬੰਦ ਹੋ ਗਿਆ। ਹੁਣ ਪਤਾ ਨਹੀਂ ਇੱਥੇ ਕਿਵੇਂ ਡਿੱਗਦਾ ਢੈਂਦਾ ਪਿਛਲੇ ਇੱਕ ਮਹੀਨੇ ਤੋਂ ਇੱਥੇ ਪਾਰਕ 'ਚ ਆ ਪਹੁੰਚਿਆ ਬਾਪੂ। ਇੱਥੇ ਪਾਰਕ ਦੇ ਵਿੱਚ ਵੀਰ ਰੋਟੀ ਪਾਣੀ ਦੇ ਦਿੰਦੇ ਆ, ਦੀਪਕ ਹੁਣੀ, ਤੇ ਬਾਪੂ ਇੱਥੇ ਆ ਬੈਂਚ ਦੇ ਉੱਪਰ ਆ ਸ਼ੈੱਡ ਬਣਿਆ ਹੋਇਆ, ਇੱਥੇ ਗੱਦੇ ਦੇ ਉੱਤੇ ਪਿਆ ਵਾ ਥੜੇ ਤੇ। ਅੱਜ ਸਾਡੇ ਸਮਾਜ ਦੇ ਵਿੱਚ ਜੇ ਅਸੀਂ ਦੇਖੀਏ, ਕੋਈ ਨਹੀਂ ਕਿਸੇ ਨੂੰ ਪੁੱਛਦਾ ਭਾਈ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਆ। ਬਾਪੂ ਦੇ ਆਪਣੇ ਤਾਂ ਪਤਾ ਨਹੀਂ ਕਿੱਥੇ ਆ, ਕਿਵੇਂ ਆ, ਸ਼ਾਇਦ ਉਹਨਾਂ ਨੂੰ ਪਤਾ ਕਿ ਨਹੀਂ ਪਤਾ, ਪਰ ਜਿਹੜੇ ਸ਼ਹਿਰ 'ਚ ਬਾਪੂ ਰਹਿ ਰਿਹਾ, ਜਿਹੜੇ ਇਲਾਕੇ 'ਚ ਬਾਪੂ ਬੈਠਾ, ਹੁਣ ਇੱਕ ਅੱਖਾਂ ਤੋਂ ਅੰਨ੍ਹਾ ਬੰਦਾ ਬੈਠਾ, ਇਹਨੂੰ ਵੀ ਜੇ ਸਿਸਟਮ ਇਹਦੀ ਮਦਦ ਨਹੀਂ ਕਰ ਸਕਦਾ, ਸਰਕਾਰ ਇਹਦੀ ਮਦਦ ਨਹੀਂ ਕਰ ਸਕਦੀ, ਤਾਂ ਫਿਰ ਕਾਹਦੀ ਆਜ਼ਾਦੀ ਹੈ ਸਾਡੀ, ਕਾਹਦੀਆਂ ਸਰਕਾਰਾਂ ਸਾਡੀਆਂ? ਆਪਾਂ ਜੇ ਗੱਲਾਂ ਸੁਣ ਲਈਏ ਲੀਡਰਾਂ ਦੀਆਂ ਸਾਡਿਆਂ ਦੀਆਂ, ਤਾਂ ਇੰਜ ਜਾਪਦਾ ਵੀ ਅਸੀਂ ਸਵਰਗ 'ਚ ਰਹਿ ਰਹੇ ਹਾਂ, ਵੀ ਜੋ ਕਰੀ ਜਾਂਦੇ ਸਾਡੇ ਲਈ ਅਸੀਂ ਤਾਂ ਉਹਨਾਂ ਨੂੰ ਦੇਵਤੇ ਸਮਝ ਕੇ ਪੂਜੀਏ, ਪਰ ਅਸਲੀਅਤ ਦੇ ਵਿੱਚ ਆਹ ਤਸਵੀਰਾਂ ਨਜ਼ਰ ਆਉਂਦੀਆਂ। ਇੱਕ ਸੀਨੀਅਰ ਸਿਟੀਜ਼ਨ ਬਜ਼ੁਰਗ ਬੰਦਾ ਅੱਜ ਅੱਖਾਂ ਤੋਂ ਅੰਨ੍ਹਾ ਹੋ ਕੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ, ਪਰ ਇਹਨੂੰ ਪੁੱਛਣ ਵਾਲਾ, ਇਹਨੂੰ ਆਇਡੈਂਟੀਫਾਈ ਕਰਨ ਵਾਲਾ, ਇਹਨੂੰ ਦੇਖਣ ਵਾਲਾ ਕੋਈ ਨਹੀਂ। ਇਹ ਸਜਾਖਿਆਂ ਦੇ ਸ਼ਹਿਰ ਵਿੱਚ ਅੰਨ੍ਹਾ ਨਹੀਂ, ਅੰਨ੍ਹਿਆਂ ਦੇ ਸ਼ਹਿਰ ਦੇ ਵਿੱਚ ਇੱਕ ਸਜਾਖਾ ਬੈਠਾ। ਇਹ ਇਹ ਤਾਂ ਅੱਖਾਂ ਤੋਂ ਅੰਨ੍ਹਾ ਹੈ ਹੀ ਹੈ, ਬਾਪੂ ਨੂੰ ਤਾਂ ਦਿਖਦਾ ਨਹੀਂ, ਪਰ ਅੱਜ ਸਾਡੇ ਸਮਾਜ ਦੇ ਵਿੱਚ ਵੀ ਲੋਕ ਜ਼ਿਆਦਾਤਰ ਅੱਖਾਂ ਤੋਂ ਅੰਨ੍ਹੇ ਹੋ ਚੁੱਕੇ ਆ। ਇੱਥੋਂ ਦੇ ਲੋਕਲ ਐਮਸੀ ਸਾਹਿਬ, ਐਮਐਲਏ ਸਾਹਿਬ, ਮੰਤਰੀ ਆਪਦੀਆਂ ਗੱਡੀਆਂ ਤੇ ਗਨਮੈਨਾਂ ਨਾਲ ਟੂ ਟੂ ਕਰਦੇ ਤੁਰੇ ਫਿਰਦੇ ਆ, ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਇਸ ਤਰ੍ਹਾਂ ਦੇ ਲੋਕ। ਅੱਜ ਪਝੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆਂ ਨੂੰ। ਸਾਡੀਆਂ ਦੋ ਮੋਰਲ ਵੈਲਿਊਜ਼ ਨੇ, ਐਜੂਕੇਸ਼ਨ ਤੇ ਹੈਲਥ। ਸਾਨੂੰ ਇਹ ਦੋ ਚੀਜ਼ਾਂ ਵੀ ਮੁਹੱਈਆ ਨਹੀਂ ਕਰਾ ਸਕੀਆਂ ਸਰਕਾਰਾਂ। ਜੇ ਫ੍ਰੀ ਦੇ ਵਿੱਚ ਇਲਾਜ ਮਿਲਦਾ ਹੋਵੇ ਤਾਂ ਵੇਦ ਪ੍ਰਕਾਸ਼ ਅੱਖਾਂ ਤੋਂ ਅੰਨ੍ਹਾ ਨਾ ਹੁੰਦਾ। ਜੇ ਲੁਧਿਆਣੇ ਸਿਵਲ ਹਸਪਤਾਲ 'ਚ ਇਹਨੂੰ ਕੋਈ ਚਾਰ ਬੰਦੇ ਜਾ ਕੇ ਛੱਡੇ ਆਉਣ, ਦਾਖਲ ਕਰਾਇਆ ਆਉਣ, ਤਾਂ ਇਹਨੂੰ ਦਾਖਲ ਨਹੀਂ ਕਰਨਗੇ, ਤੇ ਜੇ ਦਾਖਲ ਕਰ ਵੀ ਲੈਣਗੇ ਲੋਕ, ਲੋਕਾਂ ਦੇ ਮੂੰਹ ਨੂੰ ਰੌਲਾ ਪਾਉਣ ਤੇ, ਤਾਂ ਦੋ ਦਿਨਾਂ ਬਾਅਦ ਇਹਨੂੰ ਲੁਧਿਆਣੇ ਸਟੇਸ਼ਨ ਤੋਂ ਕਿਸੇ ਟ੍ਰੇਨ 'ਚ ਚੜ੍ਹਾ ਦਿੱਤਾ ਜਾਊਗਾ, ਅੱਗੇ ਕਿਸੇ ਹੋਰ ਸਟੇਸ਼ਨ ਤੇ ਭੇਜ ਦਿੱਤਾ ਜਾਊਗਾ, ਕਿਉਂਕਿ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਅੱਜ ਸਾਡੇ ਲੋਕ ਵੀ ਉਦਾਂ ਦੇ ਹੋ ਗਏ ਆ। ਵੋਟਾਂ ਆ ਜਾਂਦੀਆਂ, ਵੋਟਾਂ ਦੇ ਵਿੱਚ ਉਹ ਸਾਨੂੰ ਆਪਣੇ ਜਾਲ 'ਚ ਫਸਾ ਲੈਂਦੇ ਆ, ਇੱਕ ਦੂਜੇ ਨੂੰ ਉੱਚੇ ਉੱਚੇ ਸ਼ਬਦ ਬੋਲ ਕੇ, ਗੰਦੇ ਮੰਦੇ ਸ਼ਬਦ ਬੋਲ ਕੇ ਸਾਨੂੰ ਵੀ ਭੜਕਾ ਲੈਂਦੇ ਆ, ਨਾਲ ਅਸੀਂ ਵੀ ਸਵਾਦ ਲੈ ਲੈਂਦੇ ਆ, ਵੋਟਾਂ ਪਾ ਦਿੰਦੇ ਆ, ਵਿਹਲੇ ਹੋ ਜਾਂਦੇ ਆ, ਖਾ ਪੀ ਲੈਂਦੇ ਆ। ਉਹ ਲੁੱਟਣ ਤੇ ਹੋਏ ਹੋਏ ਆ, ਪੁੱਛਣ ਵਾਲਾ ਕੋਈ ਨਹੀਂ ਵੀ ਤੁਸੀਂ ਕੀਤਾ ਕੀ ਆ, ਤੁਸੀਂ ਕਰਦੇ ਕੀ ਹੋ। ਜੇ ਉਹਨਾਂ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਸਵਰਗ ਆ, ਪਰ ਬੜੀ ਦੁੱਖ ਦੀ ਗੱਲ ਆ ਵੀ ਇੱਕ ਅੱਖਾਂ ਤੋਂ ਅੰਨ੍ਹਾ ਬਜ਼ੁਰਗ ਇੱਥੇ ਬੈਠਾ ਇੱਕ ਮਹੀਨੇ ਤੋਂ ਨਰਕ ਕੱਟ ਰਿਹਾ, ਆਪਣੇ ਹੱਥਾਂ ਨਾਲ ਲੈਟਰਿਨ ਕੱਢ ਕੱਢ ਕੇ ਆਪਣੀ ਦੂਰ ਸੁੱਟ ਰਿਹਾ। ਬਾਪੂ ਕੋਲੋਂ ਸਮੈਲ ਆਉਂਦੀ ਹੈ ਬਹੁਤ ਗੰਦੀ, ਕਿਉਂਕਿ ਲੈਟਰਿਨ ਬਾਥਰੂਮ ਵਾਲੇ ਹੱਥ ਨਹੀਂ ਧੋਣੇ, ਉਵੇਂ ਹੀ ਕੋਈ ਰੋਟੀ ਦੇ ਗਿਆ, ਕੋਈ ਬ੍ਰੈਡ ਦੇ ਗਿਆ, ਉਹਨਾਂ ਹੱਥਾਂ ਨਾਲ ਹੀ ਖਾ ਲੈਣੇ ਆ। ਕਾਹਦੀ ਜ਼ਿੰਦਗੀ ਹੈ ਭਾਈ ਇਹ? ਪਰ ਅੱਜ ਅਸੀਂ ਬਾਪੂ ਵੇਦ ਪ੍ਰਕਾਸ਼ ਜੀ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ।
ਉਹ ਯਾਰ ਪਾਣੀ ਬੰਦਾ ਲੈ ਕੇ ਆਇਆ। ਹੱਥ
ਜਿੱਥੇ ਜਿੱਥੇ ਅੱਠ ਸੌ ਬੰਦਾ, ਫੜਾ ਦੇ ਬੋਤਲ, ਫੜਾ ਦੇ ਪੁੱਤ, ਹੱਥ ਨੇੜੇ ਕਰ ਦੇ ਨੂੰ ਫਿਰ ਪਤਾ ਲੱਗੂਗਾ।
ਹੱਥ
ਜਿੱਥੇ ਅੱਠ ਸੌ ਸਵਾ ਅੱਠ ਸੌ ਮੈਂਬਰ ਸਾਡੇ ਪਰਿਵਾਰ 'ਚ ਰਹਿੰਦਾ, ਉਸ ਪਰਿਵਾਰ ਦਾ ਹਿੱਸਾ ਬਣੂਗਾ ਬਾਪੂ।
ਉਹ ਬੋਤਲ ਵਾਲਾ ਆਇਆ ਨਹੀਂ ਮੁੜ ਕੇ।
Waheguru ਕਿਰਪਾ ਕਰਨ ਅਸੀਂ ਇਹਨਾਂ ਦੀਆਂ ਅੱਖਾਂ ਦਾ ਚੈੱਕਅਪ ਕਰਾਈਏ ਤੇ ਅੱਖਾਂ ਦਾ ਆਪਰੇਸ਼ਨ ਹੋ ਜਾਵੇ, ਇਹਨਾਂ ਨੂੰ ਦਿਖਣ ਲੱਗ ਜਾਵੇ। ਸਾਡੇ ਪਰਿਵਾਰ 'ਚ ਹੋਰ ਵੀ ਬਹੁਤ ਬੰਦੇ ਨੇ ਜਿਹੜੇ ਇਦੋਂ ਵੀ ਮਾੜੇ ਹਾਲਾਤਾਂ 'ਚ ਲੈ ਕੇ ਆਉਂਦੇ ਸੀ, ਅੱਜ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੀ ਆ ਗਈ ਆ, ਉਹ ਠੀਕ ਹੋ ਕੇ ਇੱਕ ਚੰਗਾ ਜੀਵਨ ਵੀ ਬਤੀਤ ਕਰ ਰਹੇ ਆ। ਤੇ ਕੁਝ ਐਸੇ ਵੀ ਨੇ ਜਿਨ੍ਹਾਂ ਦੀ ਲਾਈਟ ਸਮੇਂ ਸਿਰ ਆਪਰੇਸ਼ਨ ਨਹੀਂ ਹੋ ਸਕੇ, ਨਹੀਂ ਆਈ, ਉਹ ਸਦਾ ਲਈ ਅੱਖਾਂ ਤੋਂ ਅੰਨ੍ਹੇ ਹੋ ਗਏ ਨੇ। ਬਾਕੀ ਜੋ ਭਗਵਾਨ ਨੂੰ ਮਨਜ਼ੂਰ ਆ, ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ। ਤੇਤੀ ਕਰੋੜ ਦੇਵੀ ਦੇਵਤਿਆਂ ਦੇ ਦੇਸ਼ 'ਚ ਰਹਿੰਦੇ ਹਾਂ, ਪਰ ਬੜੀ ਦੁੱਖ ਦੀ ਗੱਲ ਆ ਵੀ ਉਹਦਾ ਬਣਾਇਆ ਹੋਇਆ ਇਨਸਾਨ ਅੱਜ ਰੁਲ ਰਿਹਾ, ਉਹ ਆਪਣਾ ਮਲ ਮੂਤਰ ਖਾਣ ਲਈ ਮਜਬੂਰ ਹੋ ਰਿਹਾ, ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਅਸੀਂ ਆਪਣੇ ਦੇਵੀ ਦੇਵਤਿਆਂ ਨੂੰ ਤਾਂ ਮੰਨੀ ਜਾਂਦੇ ਹਾਂ, ਪਰ ਉਹਦੇ ਬਣਾਏ ਬੰਦੇ ਨੂੰ ਨਹੀਂ ਮੰਨ ਰਹੇ। ਇੱਥੇ ਵੀ ਪਿੱਛੇ ਇੱਕ ਜਗ੍ਹਾ ਬਣੀ ਹੋਈ ਹੈ ਸ਼ੇਸ਼ਨਾਗ ਜੀ ਦੀ ਸ਼ਾਇਦ, ਹਾਂਜੀ, ਭੋਲੇ ਸ਼ੰਕਰ ਜੀ ਦਾ ਮੰਦਿਰ ਆ। ਤੇ ਇੱਥੇ ਵੀ ਬੜੇ, ਇੱਧਰ ਪਿੱਛੇ ਪੀਰ ਦੀ ਜਗ੍ਹਾ ਬਣੀ ਹੋਈ ਆ, ਤੇ ਇੱਥੇ ਵੀ ਬੜੇ ਧਾਰਮਿਕ ਲੋਕ ਆਉਂਦੇ ਹੋਣਗੇ ਜਿਹੜੇ ਇਹਨਾਂ ਜਗ੍ਹਾ ਨੂੰ ਮੰਨਦੇ ਆ, ਮੱਥਾ ਟੇਕਣ ਆਉਂਦੇ ਹੋਣਗੇ, ਆਪਣੇ ਲਈ ਦੁਆਵਾਂ ਮੰਗਣ ਆਉਂਦੇ ਹੋਣਗੇ, ਪਰ ਉਹਨਾਂ ਨੂੰ ਵੀ ਇਹ ਅੱਖਾਂ ਤੋਂ ਅੰਨ੍ਹਾ ਬੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਅਸੀਂ ਵੀ ਉਸੇ ਤਰ੍ਹਾਂ ਦੇ ਹੀ ਹੋ ਗਏ ਆ ਜਿੱਦਾਂ ਦਾ ਸਾਡਾ ਸਿਸਟਮ ਹੋ ਗਿਆ, ਤਾਈਓ ਹੀ ਹਾਲਾਤ ਇਹ ਬਣੇ ਆ ਸਾਡੇ। ਸ਼ਰਮ ਤੇ ਰਿਸ਼ਤੇਦਾਰੀ ਮੰਨਣ ਦੀ ਆ, ਜੇ ਸ਼ਰਮ ਮੰਨੀਏ ਤਾਂ ਇਹ ਸਾਡਾ ਪਿਓ ਹੀ ਆ, ਤੇ ਜੇ ਰਿਸ਼ਤੇਦਾਰ ਮੰਨੀਏ ਤੇ ਤਾਂ ਵੀ ਸਾਡਾ ਇਹ ਪਿਓ ਹੀ ਆ। ਬਸ ਗੱਲ ਮੰਨਣ ਦੀ ਹੋਈ ਆ। ਅਸੀਂ ਮੰਨਦੇ ਆ ਵੀ ਸਾਡਾ ਇਹ ਪਿਓ ਸਮਾਨ ਬਜ਼ੁਰਗ ਇੱਥੇ ਬੈਠਾ, ਬਾਪੂ ਇੱਥੇ ਰੋਲ ਰਿਹਾ, ਅਸੀਂ ਇਹਨੂੰ ਆਪਣੇ ਨਾਲ ਆਪਣੇ ਘਰ ਲੈ ਕੇ ਚੱਲੇ ਆ। ਘਰ ਵੀ ਉਹਨੇ ਬਣਾ ਕੇ ਦਿੱਤਾ, ਸਾਡੀ ਵੀ ਕੋਈ ਔਕਾਤ ਨਹੀਂ ਸੀ, ਸਾਡੀ ਵੀ ਕੋਈ ਹੈਸੀਅਤ ਨਹੀਂ ਸੀ ਵੀ ਅਸੀਂ ਇਸ ਬਜ਼ੁਰਗ ਨੂੰ ਆਪਣੇ ਘਰੇ ਲਿਜਾ ਕੇ ਆਪਣੇ ਪਰਿਵਾਰ 'ਚ ਰੱਖਦੇ।
ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਹੜੀ ਸਾਡੀ ਡਿਊਟੀ ਲੱਗੀ ਆ ਤੇ ਦੀਪਕ ਵਰਗੇ ਕੁਝ ਚੰਗੇ ਲੋਕ ਜਿਹੜੇ ਆਪਣਾ ਫਰਜ਼ ਅੱਜ ਵੀ ਨਿਭਾਈ ਜਾਂਦੇ ਨੇ, ਉਹਨਾਂ ਸਦਕਾ ਇਹ ਡਿਊਟੀਆਂ ਮਹਾਰਾਜ ਸਾਨੂੰ ਬਖਸ਼ਦੇ ਨੇ। ਇੱਕ ਬੇਨਤੀ ਹੈ ਜਿਹੜੇ ਭੈਣ ਭਰਾ ਵੀਡੀਓ ਰਾਹੀਂ ਦੇਖ ਰਹੇ ਆ ਸਾਰੇ, ਵੀ ਜੇ ਕੋਈ ਬਾਪੂ ਜੀ ਨੂੰ ਪਹਿਚਾਣਦਾ ਵਾ ਜਾਂ ਕੋਈ ਜਾਣਦਾ ਵਾ ਤਾਂ ਉਹ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਤਾਂ ਜੋ ਬਾਪੂ ਜੀ ਦੇ ਕਿਸੇ ਆਪਣੇ ਤੱਕ ਇਹ ਸੁਨੇਹਾ ਪਹੁੰਚ ਸਕੇ ਵੀ ਵੇਦ ਪ੍ਰਕਾਸ਼ ਅਜੇ ਮਰਿਆ ਨਹੀਂ, ਜਿਉਂਦਾ ਵਾ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਬਾਪੂ ਬਜ਼ੁਰਗ ਵਾਸਤੇ ਅਰਦਾਸ ਕਰਿਓ ਤੇ ਕੋਈ ਹੋਰ ਏਦਾਂ ਰੁਲੇ ਨਾ, ਕੋਈ ਏਦਾਂ ਗੂੰਹ ਦੀਆਂ ਰੋੜੀਆਂ ਨਾ ਚੁਗੇ। waheguru ਸਰਬੱਤ ਬਖਸ਼ਣ ਸਾਰਿਆਂ ਨੂੰ, ਸਰਬੱਤ ਦਾ ਹੀ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਚਲਿਏ ਬਾਪੂ ਵੇਦ ਪ੍ਰਕਾਸ਼ ਜੀ, ਚਲੋ ਹੋਵੋ ਖੜੇ। ਤੁਰ ਕੇ ਚੱਲੋਗੇ ਕਿ ਅਹ, ਚੱਕ ਕੇ ਲੈ ਕੇ ਜਾਈਏ? ਤੁਰ ਲੋਗੇ? ਚਲੋ ਫਿਰ ਉੱਠੋ, ਮਾਰੋ ਛਾਲ। ਆ ਜਾਓ। ਹਾਂ ਹੈਂ, ਚੱਪਲ ਕੋਈ
ਚੱਪਲ ਪਾੜੀ ਹੈ, ਚੱਪਲ
ਚੱਪਲਾਂ ਆ ਗੱਦੇ ਥੱਲੇ ਪਈਆਂ ਹੋਈਆਂ ਹੈਗੀਆਂ।
ਨਾ ਹੈਗੀਆਂ, ਕੱਢੋ। ਆ ਲੈ ਪਾ ਲਾ ਬਾਪੂ, ਮੂਹਰੇ ਪਈਆਂ ਚੱਪਲਾਂ ਤੇਰੇ ਪੈਰ ਦੇ। ਸਤਨਾਮ ਲਾ ਦੇ ਪੈਰ ਨੂੰ।
ਮੰਗਦਾ ਹੁੰਦਾ ਰਿਹਾ, ਉਹਨੂੰ ਆਦਤ ਪਈ ਆ।
ਛੱਡ ਦੋ, ਕੋਈ ਨਾ, ਛੱਡ ਦੋ।
ਨਹੀਂ, ਉਦਾਂ ਉਹਨਾਂ ਕੋਲ ਹੈਗੀ, ਉਦਾਂ ਵੈਸੇ ਹੀ ਕਿੰਨਾ ਤੇਰੇ ਪੂਰੀ ਕਹਿਣਾ।
ਰੋਟੀ ਰੱਖਣੀ ਹੈ।
ਕੋਈ ਨਾ ਬਾਪੂ, ਕੋਈ ਨਾ,
ਸਿੱਧਾ ਚੱਲ। ਇੱਧਰ ਇੱਧਰ।
ਕੋਈ ਨਾ ਬਾਪੂ, ਕੋਈ ਨਾ, ਤੂੰ ਡਿੱਗਣ ਨਹੀਂ ਦਿੰਦੇ ਤੈਨੂੰ, ਫਿਕਰ ਨਾ ਕਰ। ਹੁਣ ਮੂਹਰੇ ਨੀਵਾਂ ਵਾ ਇੱਕਦਮ, ਇਹ ਥੱਲੇ ਪੈਰ ਲਾ ਲਾ ਹੁਣ। ਹਾਂ, ਥੱਲੇ ਲਾ ਲਾ ਪੈਰ। ਹਾਂ ਬਸ, ਇਹ ਇੱਥੋਂ ਫੇਰ ਬਾਪੂ ਥੱਲੇ ਨੂੰ ਨੀਵਾਂ ਥੋੜਾ ਜਿਹਾ
ਕੋਈ ਨਹੀਂ।
ਰੱਖ ਲੈ ਪੈਰ ਥੱਲੇ ਨੂੰ ਨੀਵਾਂ। ਹਾਂ ਨਹੀਂ ਠੀਕ ਆ ਬਾਪੂ, ਪਲੇਨ ਹੀ ਆ, ਪਲੇਨ ਹੀ ਆ, ਪਲੇਨ ਹੀ ਆ, ਸਿੱਧਾ ਹੀ ਆ ਮੂਹਰੇ, ਸਿੱਧਾ ਹੀ ਆ, ਰੋੜਾ ਟੋਆ ਨਹੀਂ ਹੈਗਾ ਕੋਈ, ਟੋਆ ਨਹੀਂ ਹੈਗਾ, ਸਿੱਧਾ ਹੀ ਆ।
ਸਹੀ ਆ, ਪਾਰਕ ਹੀ ਹੈ ਪਾਰਕ।
ਛੱਡੀ ਸਤਨਾਮ ਬਾਪੂ ਨੂੰ, ਛੱਡੀ, ਛੱਡ ਦੇ।
ਉਹਨਾਂ ਕੁੱਤੇ ਨੇ ਵੱਢੇ ਸਾਨੂੰ, ਉਹ ਵੀ ਦੇ।
ਹੂੰ। ਇੱਕ ਮਿੰਟ, ਸਾਈਡ ਤੇ ਹੋ ਜਾਵੇ। ਇੱਧਰ ਨੂੰ ਬਾਪੂ, ਇੱਧਰ ਨੂੰ, ਇੱਧਰ ਪਿੱਛੇ ਨੂੰ, ਇੱਧਰ ਨੂੰ, ਇੱਧਰ ਨੂੰ, ਮੇਰੀ ਆਵਾਜ਼ ਵੱਲ ਨੂੰ।
ਇੱਧਰ ਇੱਧਰ, ਉਧਰ ਉਧਰ, ਪਰੇ ਪਰੇ, ਸੱਜੇ ਪਾਸੇ।
ਇੱਧਰ ਨੂੰ ਬਾਪੂ, ਇੱਧਰ ਨੂੰ ਹੋ ਜਾ। ਹਾਂ, ਖੜ ਜਾ, ਮੈਂ ਹੱਥ ਫੜਦਾ ਹੁਣ ਤੈਨੂੰ। ਗੱਡੀ 'ਚ ਬਿਠਾਓ ਚੱਕ ਕੇ ਕਾਕਾ। ਤੇ ਚਲੋ ਬਾਪੂ ਵੇਦ ਪ੍ਰਕਾਸ਼ ਜੀ ਤਾਂ
ਆ ਜਾ ਬਾਪੂ, ਮਾੜਾ ਪੈਰ ਚੱਕ ਲਾ। ਘੁਮਾ ਦੇ, ਘੁੰਮ ਜਾ, ਘੁੰਮ ਜਾ।
ਅੱਜ
ਹਾਂ, ਹੋ ਜਾ ਉੱਪਰ ਹੋ ਜਾ।
ਸਾਡੇ ਘਰ ਦੇ ਮੈਂਬਰ ਬਣਨ ਜਾ ਰਹੇ ਨੇ, ਪਰ ਬਾਪੂ ਵਰਗੇ ਬਹੁਤ ਨੇ ਵਿਚਾਰੇ ਜਿਹੜੇ ਇਸ ਤੋਂ ਵੀ ਮਾੜੇ ਹਾਲਾਤਾਂ 'ਚ ਰਹਿ ਰਹੇ ਨੇ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ, ਪਿੱਛੇ ਢੋਲ ਵਾਲਾ ਪਿੱਛੇ ਪਿੱਛੇ ਐ ਨੂੰ ਹੋ ਜਾ। ਚੱਲ ਪਿੱਛੇ ਨੂੰ ਹੋ ਜਾ, ਹੋ ਜਾ, ਹੋਰ ਹੋ ਜਾ, ਢੋਲ ਵਾਲਾ ਪਿੱਛੇ ਨੂੰ ਢੋਲ ਲੱਤ ਜਾਂ ਚੱਕੋ।
ਉਹਨਾਂ ਵੱਲ
ਨਹੀਂ, ਰਹਿਣ ਦੇ, ਰਹਿਣ ਦੇ,
ਸਵੱਲੀ ਨਿਗਾਹ ਮਾਰਿਆ ਕਰੋ ਭੈਣੋ ਤੇ ਭਰਾਵੋ। ਕੱਲੀਆਂ ਸਾਡੀਆਂ ਸੰਸਥਾਵਾਂ ਜਾਂ ਅਸੀਂ ਹੀ ਇਹਨਾਂ ਨੂੰ ਲੈਣ ਆਈਏ ਜਾਂ ਲੈ ਕੇ ਜਾਈਏ, ਇਹ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਨਹੀਂ, ਆਪਣੀ ਸਾਰਿਆਂ ਦੀ ਆ ਭਾਈ।
ਜਾਂ ਚੱਕ ਲੈ।
ਆਪਾਂ ਸਾਰੇ ਹੀ ਰਲ ਕੇ ਜੇ ਛੋਟੇ ਛੋਟੇ ਉਪਰਾਲੇ ਕਰੀਏ ਤਾਂ ਇਹਨਾਂ ਹਾਲਾਤਾਂ 'ਚ ਜਾਣ ਤੋਂ ਪਹਿਲਾਂ ਹੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ। ਬਾਪੂ ਅੱਖਾਂ ਤੋਂ ਅੰਨ੍ਹਾ ਨਾ ਹੁੰਦਾ ਜੇ ਇਹਦੀ ਪਹਿਲਾਂ ਹੀ ਕੋਈ ਬਾਂਹ ਫੜ ਲੈਂਦਾ। ਲੁਧਿਆਣੇ ਚਾਂਦ ਸਿਨੇਮੇ ਦੇ ਬਿਲਕੁਲ ਸਾਹਮਣੇ ਪਾਰਕ ਦੇ ਵਿੱਚੋਂ ਇਸ ਬਜ਼ੁਰਗ ਬਾਪੂ ਵੇਦ ਪ੍ਰਕਾਸ਼ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਜਾ ਰਹੇ ਹਾਂ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਵੇਦ ਪ੍ਰਕਾਸ਼ ਆ ਜਾ ਬਾਪੂ ਅੱਗੇ ਨੂੰ, ਥੱਲੇ ਉਤਰੀਏ ਗੱਡੀ ਤੋਂ, ਆ ਜਾ।